ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਮਹੱਲਾ ਪੰਜਵਾਂ, ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ। ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਏ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਜੱਗ ਬੜੇ ਤਰ੍ਹਾਂ ਦੇ ਆਹਾਰ ਦੇ ਵਿੱਚ ਰੁੱਝਿਆ ਹੋਇਆ। ਹੁਣ ਇੱਥੇ ਪਾਤਸ਼ਾਹ ਜਿਹੜੇ ਆਪਣੇ ਸੰਸਾਰਕ ਜੰਜਾਲ ਨੇ ਉਹਦੇ ਬਾਰੇ ਕਹਿ ਰਹੇ ਨੇ ਕਿ ਜਾਂ ਜਿਹੜੇ ਧਾਰਮਿਕ ਕਰਮਕਾਂਡ ਨੇ ਉਹਦੇ ਬਾਰੇ ਕਹਿ ਰਹੇ ਨੇ, ਇਹ ਤੇ ਮੇਰੇ ਪਾਤਸ਼ਾਹ ਜਾਣਨ, ਅਸੀਂ ਪਾਤਸ਼ਾਹ ਦੇ ਮਨ ਨੂੰ ਬੁੱਝ ਨਹੀਂ ਸਕਦੇ, ਪਰ ਅਸੀਂ ਦੋਨਾਂ ਤਰ੍ਹਾਂ ਦੇ ਆਹਾਰ ਦੀ ਗੱਲ ਕਰ ਸਕਦੇ ਹਾਂ। ਜਿਹੜਾ ਕੋਈ ਜੀਵ ਸੰਸਾਰਕ ਜੰਜਾਲ ਦੇ ਵਿੱਚ ਹੀ ਉਲਝਿਆ ਹੋਇਆ ਜਾਂ ਸਿਰਫ ਤੇ ਸਿਰਫ ਧਾਰਮਿਕ ਕਰਮਕਾਂਡ ਕਰ ਰਿਹਾ ਹੈ। ਪਾਤਸ਼ਾਹ ਕਹਿੰਦੇ ਨੇ ਵੀ ਜਿਹੜੇ ਇਹ ਕਰਮ ਨੇ, ਜੇ ਅਸੀਂ ਸਿਰਫ ਉਹਦਾ ਨਾਮ ਹਿਰਦੇ ਤੋਂ ਨਹੀਂ ਜਪ ਰਹੇ ਪਰ ਅਸੀਂ ਹੋਰ ਧਾਰਮਿਕ ਕਰਮਕਾਂਡ ਕਰੀ ਜਾ ਰਹੇ ਹਾਂ, ਜਾਂ ਅਸੀਂ ਸਿਰਫ ਤੇ ਸਿਰਫ ਸੰਸਾਰਿਕ ਜੰਜਾਲਾਂ ਦੇ ਵਿੱਚ ਹੀ ਉਲਝੇ ਹੋਏ ਹਾਂ। ਪਾਤਸ਼ਾਹ ਨੇ ਸਾਨੂੰ ਗ੍ਰਹਿਸਥੀ ਜੀਵਨ ਦਿੱਤਾ ਹੈ, ਗ੍ਰਹਿਸਥ ਨਿਭਾਉਣ ਦੇ ਲਈ ਅਸੀਂ ਕਿਰਤ ਕਰਨੀ ਹੈ, ਪਰ ਉਹਦੇ ਤੋਂ ਜ਼ਿਆਦਾ ਜੇ ਅਸੀਂ ਸਿਰਫ ਤੇ ਸਿਰਫ ਕਿਰਤ ਹੀ ਕਰਦੇ ਹਾਂ ਤੇ ਉਹਨੂੰ ਭੁੱਲ ਜਾਂਦੇ ਹਾਂ ਜਿਹਨੇ ਸਾਨੂੰ ਬਣਾਇਆ ਹੈ, ਜਿਹਨੇ ਸਾਨੂੰ ਇੱਥੇ ਭੇਜਿਆ ਹੈ, ਕਿਰਤ ਦਿੱਤੀ ਹੈ। ਉਹ ਗੱਲ ਕਰ ਰਹੇ ਨੇ। ਕਹਿੰਦੇ ਕੋਈ ਵਿਰਲਾ ਹੀ ਹੈ ਜਿਹੜਾ ਉਸ ਆਹਾਰ ਨੂੰ ਬੁੱਝ ਸਕਿਆ ਹੈ ਜਿਸ ਆਹਾਰ ਲਈ ਸਾਨੂੰ ਪਰਮੇਸ਼ਰ ਨੇ ਇਹ ਮਨੁੱਖਾ ਜਨਮ ਦਿੱਤਾ ਹੈ, ਇਸ ਧਰਤੀ ਨੂੰ ਧਰਮਸਾਲ ਬਣਾਇਆ ਹੈ। ਵਿਰਲਾ ਹੀ ਹੈ ਕੋਈ। ਉਹ ਸਾਨੂੰ ਉਹ ਆਹਾਰ ਕਿਹੜਾ ਹੈ, ਉਹ ਸਾਨੂੰ ਕਿੱਥੋਂ ਪਤਾ ਲੱਗਦਾ? ਗੁਰੂ ਗ੍ਰੰਥ ਸਾਹਿਬ ਜੀ ਤੋਂ। ਜਪੋ ਤੋ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਪਾਤਸ਼ਾਹ ਨੇ ਸਾਨੂੰ ਤਿੰਨ ਸਿਧਾਂਤ ਦਿੱਤੇ ਨੇ, ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ। ਅਸੀਂ ਤਿੰਨੇ ਅਪਣਾ ਲਈਏ ਤਾਂ ਸਾਡਾ ਮਨੁੱਖਾ ਜੀਵਨ ਸਫਲ ਆ। ਇਸ ਤਰ੍ਹਾਂ ਬੁੱਲ੍ਹੇ ਸ਼ਾਹ ਜੀ ਨੇ ਵੀ ਕਿਹਾ ਕਿ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਬਸ ਉੱਧਰ ਲਾਉਣਾ ਹੀ ਇੱਕ ਮੁਸ਼ਕਿਲ ਹੈ। ਉਸੇ ਆਹਾਰ ਦੀ ਮੇਰੇ ਪਾਤਸ਼ਾਹ ਗੱਲ ਕਰਦੇ ਨੇ। ਵਾਹਿਗੁਰੂ ਜੀ।